ਮਲੇਰਕੋਟਲਾ ਦੇ ਲਾਗਲੇ ਪਿੰਡ ਦਲੇਲਗੜ੍ਹ ਦੇ ਮੁਹੰਮਦ ਸਮੀਰ ਨੇ ਨੀਟ ਪ੍ਰੀਖਿਆ ਵਿੱਚੋਂ 33ਵਾਂ ਤੇ ਪੰਜਾਬ ਵਿੱਚੋਂ ਤੀਜਾ ਸਥਾਨ ਲੈ ਕੇ ਨਾ ਸਿਰਫ ਆਪਣਾ, ਆਪਣੇ ਮਾਪਿਆਂ ਦਾ ਬਲਕਿ ਪੂਰੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ। Recent Times ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਮੁਹੰਮਦ ਸਮੀਰ ਨੇ ਦੱਸਿਆ ਕਿ ਉਹ ਇਸ ਮੁਕਾਮ ਤੇ ਪਹੁੰਚਣ ਲਈ ਬਹੁਤ ਮਿਹਨਤ ਕਰਦਾ ਰਿਹਾ ਹੈ ਅਤੇ ਉਸ ਦੇ ਮਾਪਿਆਂ ਦੀਆਂ ਦੁਆਵਾਂ ਅਤੇ ਕੋਸ਼ਿਸ਼ਾਂ ਸਦਕਾ ਹੀ ਉਹ ਇਸ ਮੁਕਾਮ ਨੂੰ ਹਾਸਲ ਕਰ ਸਕਿਆ ਹੈ। ਉਸਨੇ ਕਿਹਾ ਕਿ ਉਸ ਦਾ ਟੀਚਾ ਏਮਜ਼ ਜਿਹੇ ਵਧੀਆ ਅਦਾਰੇ ਵਿੱਚ ਦਾਖਲਾ ਲੈਣਾ ਹੈ ਅਤੇ ਉਹ ਡਾਕਟਰ ਬਣ ਕੇ ਆਪਣੇ ਮਾਪਿਆਂ, ਇਲਾਕੇ ਅਤੇ ਸੂਬੇ ਦਾ ਨਾਮ ਰੌਸ਼ਨ ਕਰਨਾ ਚਾਹੁੰਦਾ ਹੈ। ਸਮੀਰ ਨੇ ਸਮਾਜ ਸੇਵੀ ਪਰਵੇਜ਼ ਖਾਨ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਸ ਨੂੰ ਕੁਰਾਨ ਪਾਕ ਜਿਹਾ ਪਵਿੱਤਰ ਤੋਹਫ਼ਾ ਦੇ ਕੇ ਨਵਾਜ਼ਿਆ ਹੈ ਅਤੇ ਉਸ ਦਾ ਹੌਸਲਾ ਵਧਾਇਆ ਹੈ।
ਕੀ ਨਾਮ ਕੀ ਤੁਹਾਡਾ?
ਜੀ, ਮੇਰਾ ਨਾਮ ਮੁਹੰਮਦ ਸਮੀਰ ਹੈ ਤੇ ਮੇਰੀ ਆਲ ਇੰਡੀਆ 33 ਰੈਂਕ ਆਈ ਹੈ ਤੇ ਪੰਜਾਬ ਦੇ ਵਿੱਚ ਤੀਜੀ ਰੈਂਕ ਆਈ ਹੈ।
ਸਮੀਰ, ਜੋ ਮਤਲਬ ਬੜੀ ਮਿਹਨਤ ਕੀਤੀ ਹੈ ਤੁਸੀਂ, ਅੱਜ ਮਤਲਬ ਇਸ ਮੁਕਾਮ ਦੇ ਉੱਪਰ ਪਹੁੰਚੇ ਹੋ, ਇਹਦਾ ਸਿਹਰਾ ਕਿਹਨੂੰ ਦਓਗੇ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਅੱਲਾ ਨੂੰ ਦੇਣਾ ਚਾਹੂੰਗਾ ਕਿਉਂਕਿ ਉਹਨੇ ਇਸ ਕਾਬਿਲ ਸਮਝਿਆ ਤੇ ਮਿਹਨਤ ਨੂੰ ਰੰਗ ਲਾਇਆ। ਉਸ ਤੋਂ ਬਾਅਦ ਪੇਰੈਂਟਸ ਤੇ ਟੀਚਰਸ ਆਉਂਦੇ ਨੇ ਜਿਨ੍ਹਾਂ ਨੇ ਮੈਨੂੰ ਕੋਚਿੰਗ ਦਿੱਤੀ ਕਿ ਕਿਵੇਂ ਨੀਟ ਨੂੰ ਕਰਨਾ ਹੈ।
ਇੱਕ ਮਲੇਰਕੋਟਲਾ ਪਹਿਲਾਂ ਛੋਟਾ ਸ਼ਹਿਰ, ਫਿਰ ਉਹਦੇ ਨੇੜੇ ਬਹੁਤ ਛੋਟਾ ਜਿਹਾ ਪਿੰਡ, ਔਰ ਉਹਦੇ ਵਿੱਚ ਫਿਰ ਇਸ ਲੈਵਲ ਦਾ ਟੈਸਟ, ਉਹਦੀ ਅਚੀਵਮੈਂਟ, ਕਿੰਨੀ ਕੁ ਮਿਹਨਤ ਲੱਗੀ ਤੁਹਾਡੀ ਉਹਦੇ ਵਿੱਚ?
ਮਿਹਨਤ, 2 ਸਾਲ ਦੀ ਮਿਹਨਤ ਬਹੁਤ ਜ਼ਿਆਦਾ ਲੱਗੀ ਹੈ ਤੇ ਕੰਸਿਸਟੈਂਟ ਰਿਹਾ ਮੈਂ ਇਹਨਾਂ 2 ਸਾਲਾਂ ਦੇ ਵਿੱਚ ਤੇ ਬਹੁਤ ਵਧੀਆ ਮਿਹਨਤ ਕੀਤੀ ਹੈ।
ਔਰ ਬਾਕੀ ਜਿਹੜੇ ਹੋਰ ਬੱਚੇ ਮਤਲਬ ਅਪੀਅਰ ਹੋਏ ਕਿ 23-24 ਲੱਖ ਬੱਚਾ ਅਪੀਅਰ ਹੁੰਦਾ ਹੈ, ਤੁਹਾਡਾ ਜਿਹੜਾ 33ਵਾਂ ਰੈਂਕ ਹੋਇਆ ਹੈ, ਬਹੁਤ ਬੜੀ ਗੱਲ ਹੈ। ਹੋਰ ਬੱਚੇ ਜਿਹੜੇ ਹੈਗੇ ਤੁਹਾਡੇ ਨਾਲ ਦੇ ਜਿਹੜੇ ਅਪੀਅਰ ਹੋਏ ਸੀਗੇ ਜਾਂ ਰਹਿ ਗਏ, ਉਹਨਾਂ ਨੂੰ ਕੀ ਕਹੋਗੇ?
ਮੈਂ ਕਹਿਣਾ ਚਾਹੂੰਗਾ ਜੇ ਉਹਨਾਂ ਨੂੰ ਲੱਗਦਾ ਹੈ ਕਿ ਉਹ ਅਗਲੇ ਸਾਲ ਕਰ ਸਕਦੇ ਨੇ ਤਾਂ ਜ਼ਰੂਰ ਟਰਾਈ ਕਰਨ, ਕਿਉਂਕਿ ਬਹੁਤ ਲੋਕ ਨੇ ਜਿਹੜੇ ਇਹ ਕਰਦੇ ਨੇ, ਕਿਉਂਕਿ ਜੇ ਦੇਖਿਆ ਜਾਵੇ 23 ਲੱਖ ਦੇ ਵਿੱਚੋਂ 50,000, 75,000 ਹੀ ਕਲੀਅਰ ਹੁੰਦੇ ਨੇ ਔਰ 22 ਲੱਖ, 22.5 ਲੱਖ ਬੱਚੇ ਰਹਿ ਜਾਂਦੇ ਨੇ। ਉਹਨਾਂ ਚੋਂ ਕਿਸੇ ਨੂੰ ਤਾਂ, ਜਿਹਨੂੰ ਲੱਗਦਾ ਹੈ ਕਿ ਆਪਣੇ ਉੱਤੇ ਯਕੀਨ ਹੈ ਕਿ ਉਹ ਦੁਬਾਰਾ ਕਰ ਪਾਏਗਾ ਤੇ ਇੱਕ ਸਾਲ ਹੋਰ ਪੜ੍ਹ ਪਾਏਗਾ, ਤਾਂ ਉਹਨੂੰ ਜ਼ਰੂਰ ਕਰਨਾ ਚਾਹੀਦਾ ਹੈ। ਨਹੀਂ, ਮੈਂ ਕਹਿਣਾ ਚਾਹੂੰਗਾ ਕਿ ਕੋਈ ਹੋਰ ਲਾਈਨ ਦੇ ਵਿੱਚ ਜਾ ਸਕਦੇ ਹੋ, ਇਕੱਲਾ ਨੀਟ ਹੀ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ।
ਬਾਕੀ ਹੁਣ ਅਗਲਾ ਸਟੈਪ ਕੀ ਹੈ ਤੁਹਾਡਾ? ਕੀ ਦੇਖ ਰਹੇ ਹੋ ਫਿਊਚਰ, ਕਿੱਥੇ ਐਡਮਿਸ਼ਨ ਲੈਣ ਦੀ ਸੋਚੀ ਹੈ?
ਹਜੇ ਤਾਂ ਮੈਂ ਏਮਸ ਦੇ ਵਿੱਚ ਹੀ ਸੋਚੀ ਹੈ ਕਿਉਂਕਿ ਇਸ ਰੈਂਕ ਤੇ ਆਰਾਮ ਨਾਲ ਏਮਸ ਦੇ ਵਿੱਚ ਐਡਮਿਸ਼ਨ ਮਿਲ ਸਕਦੀ ਹੈ।
ਜੀ ਸਰ, ਔਰ ਹੋਰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਤੁਹਾਡਾ?
ਤੇ ਮੈਂ ਕਹਿਣਾ ਚਾਹੂੰਗਾ ਕਿ ਪਰਵੇਜ਼ ਖਾਨ ਜੋ ਆਪਣੀ ਅਰਮੀਨੀਆ ਰਹਿੰਦੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਇਸ ਗਿਫਟ ਵਾਸਤੇ, ਜੋ ਕਿ ਕੁਰਾਨ ਸ਼ਰੀਫ ਹੈ। ਧੰਨਵਾਦ।
ਕੀ ਸ਼ੁਭ ਨਾਮ ਹੈ ਸਰ ਤੁਹਾਡਾ?
ਅਨਵਰ ਮੁਹੰਮਦ ਹੈ।
ਅਨਵਰ ਜੀ, ਔਰ ਕੀ ਲੱਗਦਾ ਸੀ ਤੁਹਾਡਾ?
ਤੇ ਮੇਰਾ ਭਤੀਜਾ ਜੀ।
ਔਰ ਬੜੀ ਅੱਛੀ ਉਪਲਬਧੀ ਹੈ, ਕੀ ਕਹੋਗੇ ਤੁਸੀਂ?
ਅਸੀਂ ਜੀ ਰਿਜ਼ਲਟ ਵਾਲੇ ਦਿਨ ਦੀ ਉਡੀਕ ਕਰਦੇ ਤੇ, ਜਾਣੀ ਸਭ ਤੋਂ ਜਿਹੜਾ ਖੁਸ਼ੀਆਂ ਭਰਾ ਪਲ ਸੀ, ਉਹ ਸਾਡਾ ਰਿਜ਼ਲਟ ਵਾਲਾ ਦਿਨ ਸੀ, ਵੀ ਸਾਨੂੰ ਆਸ ਤੋਂ ਵੱਧ ਜਿਹੜੀ ਹੋਈ ਹੈ, ਸਾਨੂੰ ਇਹ ਖੁਸ਼ਖਬਰੀ ਮਿਲੀ ਹੈ, ਆਸ ਤੋਂ ਵੱਧ ਮਿਲੀ ਹੈ, ਅਸੀਂ ਕਦੇ ਸੋਚਿਆ ਵੀ ਨਹੀਂ ਸੀ।
ਬੱਚੇ ਦੀ ਮਿਹਨਤ ਬਹੁਤ ਹੈ ਤੁਹਾਡੇ ਦੀ।
ਹਾਂ ਜੀ, ਬੱਚੇ ਦੀ ਪੂਰੀ ਮਿਹਨਤ ਹੈ, ਲਗਨ ਨਾਲ ਪੜ੍ਹਦਾ ਹੈ, 6-7 ਘੰਟੇ ਪੜ੍ਹਦਾ ਹੈ, ਜਾਣੀ ਕਿ ਲਗਨ ਨਾਲ ਪੜ੍ਹਦਾ ਹੈ।
ਔਰ ਜੋ ਹੋਰ ਬੱਚੇ ਹੈ ਜਿਹੜੇ ਮਤਲਬ ਅਪੀਅਰ ਹੁੰਦੇ ਆ, ਤਾਂ ਲੱਖਾਂ ਬੱਚੇ ਦਾ ਟੈਸਟ ਹੈ ਜੀ, ਉਹਦੇ ਚੋਂ 33ਵਾਂ ਰੈਂਕ ਹੋਣਾ ਬਹੁਤ ਬੜੀ ਗੱਲ ਬਾਤ ਹੈ।
ਬਹੁਤ ਵੱਡੀ ਹੈ ਜੀ, ਹਾਂ।
ਕੀ ਕਹੋਗੇ ਸਰ, ਦੂਸਰੇ ਬੱਚਿਆਂ ਨੂੰ ਕੀ ਹੌਸਲਾ ਦਓਗੇ?
ਮੈਂ ਦੂਸਰੇ ਬੱਚਿਆਂ ਨੂੰ ਕਹਿਣਾ ਚਾਹੁੰਦਾ ਵੀ ਇਹ ਕੁਛ ਵੀ ਗੱਲ ਨਹੀਂ, ਹਰੇਕ ਬੱਚਾ ਇੱਕੋ ਵਾਰੀ 'ਚ ਨਹੀਂ ਕੱਢਦੇ, ਕਈ ਵਾਰੀ 2 ਸਾਲ ਤੇ ਤੀਜੇ ਸਾਲ ਨਿਕਲਦਾ ਹੈ, ਵੀ ਹੌਸਲਾ ਨਹੀਂ ਸੁੱਟਣਾ ਚਾਹੀਦਾ। ਲਾਈਨਾਂ ਬਹੁਤ ਨੇ, ਦੂਜੀ ਲਾਈਨ ਆਏਗੀ, ਤੀਜੀ ਹੈਗੀ, ਜਾਂ ਦੂਜੇ ਸਾਲ ਕਰ ਲਓ ਜਾਂ ਤੀਜੇ ਸਾਲ ਕਰ ਲਓ, ਪਰ ਲੱਗੇ ਰਹੋ, ਮਿਹਨਤ ਕਰੋ, ਮੰਜ਼ਿਲ ਜ਼ਰੂਰ ਮਿਲੂਗੀ ਜੇ ਮਿਹਨਤ ਕਰੋਗੇ।
ਜੋ ਪੰਜਾਬ ਦਾ ਯੂਥ ਹੈ ਜੀ, ਉਹਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਵੀ ਆਪਣੇ ਨਾ ਪਲੱਸ 2 ਕਰਨ ਤੋਂ ਬਾਅਦ ਆਈਲੈਟਸ ਕਰਕੇ ਬੱਚੇ ਬਾਹਰ ਭੇਜਦੇ, ਕਿਸੇ ਨੇ ਕੈਨੇਡਾ, ਕਿਸੇ ਨੇ ਇੰਗਲੈਂਡ ਭੇਜਤੇ, ਕੋਈ ਯੂਰਪ ਦੇ ਵਿੱਚ ਹੋਰ ਦੇਸ਼ਾਂ 'ਚ ਵੀ ਭੇਜਤੇ, ਪਰ ਕਈ ਬੱਚੇ ਇੰਨੇ ਇੰਟੈਲੀਜੈਂਟ ਤੇ ਜੋ ਇਹ ਨੀਟ ਨੂੰ ਕੱਢ ਸਕਦੇ ਤੇ ਡਾਕਟਰ ਬਣਦੇ, ਟੌਪ ਦੇ ਇੰਜੀਨੀਅਰ ਬਣਦੇ, ਉਹ ਆਪਾਂ ਨੇ ਅੱਜ ਮਜ਼ਦੂਰੀ ਕਰਨ ਲਾਤੇ ਕੈਨੇਡਾ ਵਗੈਰਾ 'ਚ। ਉਹ ਵਿਚਾਰੇ ਇੱਟਾਂ ਚੱਕਦੇ ਨੇ, ਗਾਰਾ ਚੱਕਦੇ ਨੇ, ਕਿਸੇ ਬੇਰੀਆਂ ਦੇ ਬੇਰ ਤੋੜਦੇ ਨੇ। ਥੋੜ੍ਹਾ ਜਿਹਾ ਸੋਚਣਾ ਚਾਹੀਦਾ ਹੈ। ਅੱਜ ਤੱਕ ਯਾਨੀ ਕਿ ਲੋਕ ਇਹ ਪਾਸੇ ਨਹੀਂ ਚੱਲੇ, ਆਪਣੇ ਬੱਚੇ ਨੂੰ ਪੜ੍ਹਾ ਤਾਂ ਲੈਂਦੇ ਨੇ ਪਲੱਸ 2 ਤੱਕ, ਕੋਈ ਕੋਰਸ ਵਗੈਰਾ, ਜਿਵੇਂ ਹੁਣ ਨੀਟ ਦਾ ਟੈਸਟ ਦਵਾਓ, ਆਊਗਾ ਜਿਹੜਾ ਬੱਚਾ ਇੰਟੈਲੀਜੈਂਟ ਆ ਉਹ ਤਾਂ ਜ਼ਰੂਰ ਨਿਕਲੂਗਾ ਨਾ, ਡਾਕਟਰ ਬਣੂਗਾ ਤੇ ਪੰਜਾਬ ਨੂੰ ਉਹਦਾ ਫਾਇਦਾ ਹੋਊ, ਘਰਦਿਆਂ ਨੂੰ ਫਾਇਦਾ ਹੋਊ, ਪੂਰੇ ਦੇਸ਼ ਨੂੰ ਫਾਇਦਾ ਹੋਊ। ਜਦ ਕਿ ਉਹੀ ਬੱਚੇ ਜਾ ਕੇ ਇੰਟੈਲੀਜੈਂਟ ਨੇ ਜਿਹੜੇ ਯੂਰਪ ਦੇ ਵਿੱਚ ਵਿਚਾਰੇ ਜਾਂ ਕੈਨੇਡਾ 'ਚ ਬੇਰ ਤੋੜਦੇ ਨੇ, ਬਹੁਤ ਮੁਸ਼ਕਲ ਦੀ ਜ਼ਿੰਦਗੀ ਕੱਢਦੇ ਨੇ, ਬੜੀ ਦਿੱਕਤ ਵਾਲੀ ਗੱਲ ਹੈ। ਮੇਰੀ ਇਹ ਅਪੀਲ ਹੈ ਵੀ ਆਪਣੇ ਬੱਚੇ ਨੂੰ ਵੱਧ ਤੋਂ ਵੱਧ ਕੋਈ ਕੋਰਸ ਵਗੈਰਾ, ਜਿਹੜੇ ਡਿਪਲੋਮਾ ਡਿਗਰੀ ਵਗੈਰਾ ਕਰਵਾਓ ਇੱਥੇ ਰਹਿ ਕੇ।
ਸਾਨੂੰ ਜਦ ਪਤਾ ਲੱਗਿਆ ਕਿ ਸਾਡੇ ਭਾਈ ਸਾਹਿਬ ਦਾ ਬੇਟਾ ਦਲੇਲਗੜ੍ਹ ਤੋਂ 33ਵਾਂ ਰੈਂਕ ਪੂਰੇ ਆਲ ਇੰਡੀਆ 'ਚ ਲੈ ਕੇ ਆਇਆ, ਤਾਂ ਪੰਜਾਬ 'ਚ ਉਹਦਾ ਤੀਸਰਾ ਰੈਂਕ ਹੈ, ਤਾਂ ਸਾਡੇ ਭਾਈ ਸਾਹਿਬ ਤੱਕ ਗੱਲ ਪਹੁੰਚੀ, ਅਰਮੀਨੀਆ ਪਰਵੇਜ਼ ਖਾਨ ਤੱਕ, ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਹੁਣੇ ਜਾ ਕੇ ਆਓ, ਤੁਸੀਂ ਜਾ ਕੇ ਵਧਾਈਆਂ ਦੇ ਕੇ ਆਓ, ਵਧਾਈਆਂ ਦਾ ਹੱਕਦਾਰ ਹੈ। ਜਦ ਭਾਈ ਸਾਹਿਬ ਉਰੇ ਆਏ 8 ਦਿਨਾਂ, 10 ਦਿਨਾਂ 'ਚ, ਤਾਂ ਇਨਸ਼ਾਅੱਲਾ ਉਹ ਜ਼ਰੂਰ ਸਮੀਰ ਸਾਹਿਬ ਨੂੰ ਆ ਕੇ ਮਿਲਣਗੇ ਔਰ ਵਧਾਈਆਂ ਉਹ ਖੁਦ ਵੀ ਦੇ ਕੇ ਜਾਣਗੇ। ਇਹਨਾਂ ਨੂੰ ਜਿਹੜਾ ਹਸਪੀਟਲ ਮਿਲ ਰਿਹਾ ਹੈ ਏਮਜ਼, ਉਹ ਸਾਰਿਆਂ ਨਾਲੋਂ ਬੜਾ ਹਸਪੀਟਲ ਹੈ ਇੰਡੀਆ ਦਾ ਇੱਕ ਤਾਂ। ਇੱਕ ਇਹ ਹੈ ਵੀ ਇਹਨਾਂ ਨੂੰ ਇਸ ਲਾਈਨ ਦੇ ਵਿੱਚ ਜਾ ਕੇ, ਕਹਿਣ ਦਾ ਮਤਲਬ ਐਮਡੀ ਕਰਨ 'ਚ ਆਸਾਨੀ ਹੋ ਜਾਏਗੀ ਏਮਜ਼ 'ਚ, ਤੇ ਐਮਡੀ ਤੋਂ ਬਾਅਦ ਡੀਐਮ ਵੀ ਕਰ ਸਕਦੇ ਨੇ ਇਹ। ਇਸ ਕਰਕੇ ਏਮਜ਼ ਇਹਨਾਂ ਵਾਸਤੇ ਬੈਸਟ ਹੈ ਔਰ ਬਹੁਤ ਹੀ ਵਧੀਆ ਹਸਪੀਟਲ ਹੈ, ਇੰਡੀਆ 'ਚ ਪਹਿਲੇ ਨੰਬਰਾਂ 'ਚ ਆਉਂਦਾ।